ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਇੱਕ ਆ ਚੰਗੇ ਕੱਦ ਕਾਠ 'ਚ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਵੀਡੀਓ ਪੂਰੀ ਵੇਖਿਓ ਤੇ ਬਾਕੀ ਨਾਰਮਲ ਰੇਟ 'ਚ ਹੀ ਗਾਵਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਰੋਬਰਟ ਜੀ, ਪਿੰਡ ਰਾਮਪੁਰ ਸੀਲੇ ਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਆ ਗਾਂ ਤੇ ਆਪਣੇ ਤੋਂ ਵੀ ਉੱਚੀ ਲੈਂਤੀ ਜੇ, ਇੱਕ ਵਾਰੀ ਲਾਗੇ ਖਲੋ ਕੇ ਦਿਖਾ ਦਿਓ।
ਹਾਂਜੀ, ਮੇਰੇ ਤੋਂ ਵੀ ਵੇਖੋ ਕਿੰਨਾ ਕੱਦ ਉੱਚਾ ਜੀ।
ਪਰਲੇ ਪਾਸੇ ਦੀ ਹੋਗੇ ਤੇ ਤੇ ਗਾਂ ਵਿਖਣਾ ਹੀ ਨਹੀਂ ਤੁਸੀਂ ਜਿਹੜਾ ਵਾ।
ਹਾਂਜੀ ਹਾਂਜੀ।
ਗਾਂ ਉੱਚੀ ਆ, ਚੰਗੇ ਕੱਦ ਕਾਠ 'ਚ ਆ। ਇਹ ਆ ਵੀ ਅਜੇ ਚਲੋ ਥੋੜਾ ਲੱਪੇ ਲੁੱਪੇ ਕਿ ਇਹਦੀ ਪਸ਼ੂ ਨਵੀਂ ਜਗ੍ਹਾ ਤੇ ਆ ਕੇ ਖਾਂਦਾ ਪੀਂਦਾ ਨਹੀਂ ਆ।
ਹਾਲੇ ਲਿਆਂਦੀ ਆ ਭਾਜੀ ਇਹ।
ਅੱਛਾ, ਠੀਕ ਆ,
ਹਾਂਜੀ, ਪਿੰਡ ਜਾਈ ਤਾਂ ਨਹੀਂ ਕਰਕੇ ਨਹੀਂ ਕੋਈ ਖਾਣ ਦੀ।
ਠੀਕ ਆ ਜੀ। ਹੁਣੇ ਆਈ ਤਾਂ ਹੀ ਅਜੇ ਪੂਰੀ ਰੱਜੀ ਰੁੱਜੀ।
ਪਹਿਲਾ ਸੂਆ ਭਾਜੀ, ਇਹ ਛੇ ਦੰਦ ਆ ਮੂੰਹ ਤੋਂ ਹਲੇ, ਪਿਓਰ ਛੇ ਦੰਦ ਸਾਡੀ।
ਅੱਛਾ, ਪਹਿਲਾ ਸੂਆ। ਅੱਛਾ, ਤੇ ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ, ਸਤਵਾਂ ਦਿਨ ਜੇ ਅੱਜ, ਉਹ ਗੱਲਾਂ ਨਾੜੂ ਨਾਲ ਜੇ, ਮਗਰ ਵੱਛਾ ਜੀ ਭਰੀ ਇਹਦੇ, ਨਾੜੂ ਨਾਲ ਹੀ ਜੀ।
ਅੱਛਾ, ਆਹ ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਨਾੜੂ ਵੀ ਤਾਜ਼ਾ ਜਿਹੜਾ ਨਾਲ ਹੀ ਆ, ਆਹ ਦੇਖ ਸਕਦੇ ਜੀ।
ਆਪਾਂ ਨੇ ਪਾ
ਤੇ ਥਣ ਇੱਕ ਵਾਰੀ ਤੁਹਾਨੂੰ ਇਹਦੇ ਲਾਗੇ ਤੇ ਦਿਖਾਈਏ।
ਪੰਜ ਆ ਪੰਜਾਂ ਮੇਰਾ
ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਬਰੀਕ ਬਰੀਕ ਆਪਾਂ ਦੇਖ ਸਕਦੇ ਆ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨਾ ਦੁੱਧ ਤਿਆਰ ਹੋਣ ਵੀਰ ਜੀ ਪੂਰਾ ਇਹਦੇ?
ਹੁਣ ਇਹਦੇ ਕੋਲ ਵੀਰ ਜੀ ਕੰਡੇ ਵਾਲਾ ਸੋਲਾਂ ਲੀਟਰ ਤਿਆਰ ਹੈ ਭਾਜੀ।
ਤਿਆਰ ਜਿਹੜਾ ਬਿਲਕੁਲ।
ਹਾਂਜੀ ਹਾਂਜੀ,
ਤੇ ਕਿੰਨਾ ਕੁ ਭਰੀ ਜਾਊਗੀ ਦੁੱਧ ਤੇ?
ਦੁੱਧ ਭਾਜੀ ਵੀਹ ਬਾਈ ਕਿਲੋ ਦਊਗੀ ਵੈੜ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ ਹਾਂਜੀ,
ਸੋਲਾਂ ਲੀਟਰ ਹੁਣ ਜਿਹੜਾ ਕਹਿੰਦੇ ਕਿ ਮੌਕੇ ਤੇ ਤਿਆਰ ਆ। ਇਹ ਆ ਵੀ ਅਜੇ ਕਹਿੰਦੇ ਹੁਣ ਇਹ ਆਈ ਆ, ਸਫਰ ਸੁਫਰ ਚ ਆਈ ਆ, ਲੱਪੇ ਲੁੱਪੇ ਜਿਹਾ ਥੋੜਾ ਜਿਹਾ ਅਜੇ।
ਉੱਥੇ ਭਾਜੀ ਖੁੱਲੀ ਫਿਰਦੀ ਰਹੀ, ਇੱਥੇ ਉਹਨੂੰ ਬੰਦਾ
ਠੀਕ ਆ, ਸੋਲਾਂ ਲੀਟਰ ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ ਤਿਆਰ ਹੈ। ਲੈ ਆ ਵੀਰ ਜੀ। ਉਤਰ ਇਹ ਆ ਵੀ ਚਲੋ ਕੱਦ ਕਾਠ ਚੰਗਾ ਆ, ਸਾਂਭਣ ਵਾਲਾ ਕੋ ਵੀਰ ਲੈ ਕੇ
ਆ ਦੰਦ ਸਾਹਮਣੇ ਵਾਲਾ ਵੀਰ ਸ਼ੈੱਡ ਵਾਲਾ ਲੈ ਜੇ ਵੱਛੀ ਦੀ ਆ। ਆ ਦੰਦ ਵਿਖਾ ਜੀ ਮੇਰੇ।
ਦਿਖਾ ਦੋ। ਸਾਂਭਣ ਵਾਲਾ ਕੋ ਵੀਰ ਲੈ ਜੇ ਤੇ ਦੁੱਧ ਇਹਨੇ ਚੰਗਾ ਭਰੀ ਜਾਣਾ ਵਾ। ਅਜੇ ਅਗਲੇ ਸੂਏ ਨੂੰ ਕੱਦ ਇਹਨੇ ਹੋਰ ਕਰ ਜਾਣਾ। ਅਜੇ ਆਹ ਦੇਖ ਸਕਦੇ ਛਿੱਗੀ ਵਾਲੇ ਜਿਹੜੇ ਬਰਾਬਰ ਦਈ ਆ ਕਰਨ, ਤੇ ਸਾਈਡ ਵਾਲੇ ਦੰਦ ਹਲੇ ਉਤਰਾਂ ਹੀ ਖਲੋਤੇ ਆ। ਠੀਕ ਹੈ ਜੀ। ਚੌਗੀ ਤੋਂ ਛਿੱਗੀ ਹੁੰਦੀ ਆ।
ਕੋਈ ਸ਼ੈੱਡ ਵਾਲੇ ਵੀਰ ਨੇ ਖੜਨੀ ਜਿਹਨੇ ਸ- ਸਾਰ ਹੋਈ ਜੀ।
ਹਾਂਜੀ ਹਾਂਜੀ,
ਪੂਰੀ ਵੱਡੀ ਵੱਛੀ ਹੈ, ਦੁੱਧ ਵੀਹ ਤੋਂ ਪਲੱਸ ਚੱਲਣਾ।
ਅੱਲਾ ਕੋਈ ਦੀ ਗੱਲ ਆ, ਉਹ ਅੱਗੇ ਸਿੱਧੀ ਗੱਲ ਸਿੱਧੀ ਗੱਲ ਆ,
ਤੇ ਮੁੱਲ ਵੀਰ ਜੀ ਇਹਦਾ?
ਮੁੱਲ ਦਾ ਭਾਜੀ ਫੋਨ ਤੇ ਕਰ ਲਾਂਗੇ ਕੋਈ ਗੱਲ ਨੀ।
ਅੱਛਾ, ਇਹਦਾ ਫੋਨ ਤੇ ਕਰਨਾ ਵਾ।
ਬਿਲਕੁਲ ਜਾਇਜ਼ ਹੀ ਰੇਟ ਰੱਖਾਂਗੇ ਵੀਰ ਜੀ।
ਅੱਛਾ, ਇਹ ਆ ਵੀ ਕੋਈ ਫੋਨ ਲਾਵੇ ਕਿ ਜਿਹੜਾ ਗਾਂ ਦੇ ਹਿਸਾਬ ਨਾਲ ਮੁੱਲ ਆਵੇ ਤੇ ਇੱਕ ਹਿਸਾਬ ਦੇ ਪਹਿਲੇ ਫੋਨ ਤੇ ਦੇਣ ਵਾਲੀ ਗੱਲ ਕਰਨੀ ਹੈਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜਾਇਜ਼ ਰੇਟ 'ਚ ਭਾਜੀ ਦੇ ਦੇਣੀ ਵੈੜ।
ਤੇ ਹੁਣ ਆ ਜਿਹੜੀ ਆ ਗਈ ਜੇ, ਇਹ ਵੀ ਤਾਜੀ ਸੂਈ ਜੇ?
ਇਹ ਦੂਜਾ ਦੂਜਾ ਸੂਆ ਸੂਈ ਭਾਜੀ।
ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਵੀ ਹੋ ਗਏ ਹਫਤਾ ਹੋ ਗਿਆ ਅੱਜ।
ਕਿੰਨਾ ਦੁੱਧ ਕਰ ਗਈ ਤਿਆਰ ਏ?
ਹੁਣ ਇਹਦੇ ਕੋਲ ਅੱਠ ਨੌ ਕਿਲੋ ਤਿਆਰ ਹੈ ਭਾਜੀ ਇਹਦੇ ਕੋਲ।
ਅੱਛਾ, ਕਿੰਨਾ ਕਰੀ ਜਾਊਗੀ ਇਹ?
ਹਾਂਜੀ ਹਾਂਜੀ। ਦੁੱਧ ਭਾਈ ਦਸ ਗਿਆਰਾਂ ਕਿਲੋ ਚਵਾਈ ਜਾਣਾ ਇਹਦੇ।
ਤੋਰ ਦਾ ਫਿਰ।
ਸਿੰਘ ਹੈਗੀ ਨਿੱਕੀ ਨਿੱਕੀ।
ਬਾਕੀ ਹੈਗੀ ਜਰਸੀ ਕ੍ਰੋਸ ਚ ਆ ਤੇ ਸਿੰਗ ਚਲੋ ਕਿਸੇ ਵੀਰ ਨੇ ਦਗਾਈ ਨਹੀਂ ਇਹਦੇ, ਥੱਲਿਓਂ ਸਫਾਈ ਜਿ ਆ। ਹਾਂ, ਦੇਖ ਸਕਦੇ। ਲੈ ਆਓ ਜੀ। ਉਹ ਤਰ੍ਹਾਂ ਠੰਡੀ ਧੀਰੀ ਜੇ।
ਬਾੜੀ ਬੜੀ ਰਾਤੀ ਮਾਰਾ ਮਾਰਾ ਮਾਰ
ਤੇ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਕਿੰਨਾ ਫਿਰ ਮੁੱਲ ਵੀਰ ਜੀ ਰੱਖੀ ਇਹਦਾ?
ਮੁੱਲ ਦੇ ਦਈਏ ਭਾਜੀ ਛੱਬੀ ਹਜ਼ਾਰ ਦੀ ਵੈੜ।
ਹੋਰ ਕਰ ਦੋ ਮਾਨ।
ਦੋ ਹਜ਼ਾਰ ਛੱਡ ਦਈਏ।
ਚੌਵੀ ਦੀ?
ਹਾਂਜੀ।
ਤੇਈ ਦੀ ਦੇ ਦਈਏ।
ਬਾਈ ਹਜ਼ਾਰ ਦੀ ਜੱਸ ਨੂੰ ਦੇਣੀ ਹੈ। ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋਣਾ ਜੀ।
ਅੱਛਾ, ਬਾਈ ਦੀ ਦੇ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਗਾਂ ਜੇ?
ਇਹਦੇ ਕੋਲ ਦੁੱਧ ਅੱਠ ਹੋਊਗਾ, ਪਰ ਸੱਤਾਂ ਕਿਲੋਆਂ ਦੀ ਆਪਣੀ ਗਰੰਟੀ ਹੋਊਗੀ ਦੁੱਧ ਦੀ। ਕੰਡੇ ਵਾਲਾ ਜਿਹੜਾ ਤਿਆਰ ਹੋਣਾ ਆਪਣੇ ਕੋਲ।
ਅੱਛਾ ਅੱਛਾ, ਤੇ ਇਹ ਕਿੰਨੇ ਕੁ ਚਿਰ ਦੀ ਸੂਈ ਆ?
ਹਾਂਜੀ ਹਾਂਜੀ। ਸੂਈ ਨੂੰ ਇਹਨੂੰ ਮਹੀਨਾ ਹੋ ਗਿਆ ਤੇ ਮਗਰ ਵੱਛੀ ਵੱਛੀ ਮਰ ਗਈ, ਆਪਣੇ ਕੋਲ ਸਾਰੀ ਵੀਡੀਓ ਹੈਗੀ ਇਹਦੀ।
ਅੱਛਾ ਅੱਛਾ, ਬੱਚਾ ਇਹਦਾ ਹੁਣ ਮਰ ਗਿਆ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਚਲੋ ਤੋਰੋ ਫਿਰ ਇਹਨੂੰ ਵੀ।
ਕੋਈ ਵੀਰ ਭਰਾ ਵੀਡੀਓ ਵੀ ਮੰਗਾ ਸਕਦਾ ਆਪਣੇ ਕੋਲ ਵੱਛੀ ਦੀ ਇਹਦੇ ਨਾਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਥਣ ਤੇ ਵੀ ਆਪਾਂ ਦੇਖ ਸਕਦੇ ਹਾਂ, ਥਣ ਚਲੋ ਚੰਗਾ ਲੱਗਾ ਵਾ, ਹੱਥ ਦੀ ਚਵਾਈ ਵਾਲਾ ਥਣ।
ਆਏ। ਹਾਂਜੀ ਹਾਂਜੀ।
ਆ ਜਾਓ, ਲੈ ਆਓ।
ਦਸ ਮਿੰਟ ਰੁਕ ਜਾਣੇ, ਦਸ ਮਿੰਟ ਲੱਗ ਜਾਣਗੇ। ਤੂੰ ਅੱਗੇ ਭੱਜੀ ਫਿਰਨ ਡਈ ਹੈ ਤੂੰ।
ਮੱਝ ਨੇ।
ਤੇ ਮੁੱਲ ਫਿਰ ਇਹਦਾ
ਇਹਦਾ ਬਿਲਕੁਲ ਜਾਇਜ਼ ਹੀ ਦੇ ਦਈਏ ਤੇਈ ਹਜ਼ਾਰ ਦੀ,
ਹੋਰ ਕਰ ਦਈਏ ਮਨ
ਦੋ ਹਜ਼ਾਰ ਛੱਡ ਦਈਏ।
ਇੱਕੀ ਦੀ।
ਹਾਂਜੀ ਹਾਂਜੀ,
ਅੱਛਾ, ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਹਜ਼ਾਰ ਰੁਪਇਆ ਛੋਟ, ਪੂਰੇ ਵੀਹ ਹਜ਼ਾਰ ਦੀ ਭਾਜੀ ਦਾਂਗੇ।
ਅੱਛਾ, ਪੂਰੇ ਵੀਹ ਦੀ ਦੇ ਦੇਣੀ ਆ।
ਹਾਂਜੀ ਹਾਂਜੀ
ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਕੋਈ ਸਾਂਭਣ ਵਾਲਾ ਲੈ ਗਿਆ, ਦੁੱਧ ਇੰਨੇ ਵੀ ਵੱਧ ਜਾਣਾ ਵਾ।
ਹਾਂਜੀ ਹਾਂਜੀ, ਵੱਧ ਜਾਣਾ ਵੱਧ ਜਾਣਾ। ਵੱਛੀ ਹੁੰਦੀ ਮਗਰ ਤੇ ਫਿਰ ਤੇ ਭਾਜੀ ਤੁਹਾਨੂੰ ਪਤਾ ਛੱਬੀ ਸਤਾਈ ਹਜ਼ਾਰ ਦੀ ਹੈਗੀ ਸੀ।
ਹਾਂਜੀ ਹਾਂਜੀ।
ਹਾਂਜੀ।
ਤੇ ਬਾਕੀ ਚਲੋ ਜੋ ਵੀ ਆ, ਇੱਥੋਂ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।